ਜ਼ਿਲ੍ਹਾ ਰੂਪਨਗਰ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਦਰਿਆ ਸਤਲੁਜ ਵਿੱਚ ਵਧੇ ਪਾਣੀ ਕਾਰਨ ਬਣੇ ਖਤਰੇ ਨੂੰ ਟਾਲਣ ਲਈ ਪਿਛਲੇ ਕਈ ਦਿਨਾਂ ਤੋਂ ਬਚਾਅ ਕਾਰਜਾਂ ਵਿੱਚ ਜੁਟੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ 35 ਸਾਲਾ ਅਮਰਿੰਦਰ ਸਿੰਘ ਪੁੱਤਰ ਨਿਰਮਲ ਸਿੰਘ ਪਿੰਡ ਰਸੀਦਪੁਰ ਵਜੋਂ ਹੋਈ ਹੈ। ਥਾਣਾ ਮੁਖੀ ਇੰਸਪੈਕਟਰ ਗੁਰਪ੍ਰੀਤ ਸਿੰਘ ਮੁਤਾਬਕ ਅਮਰਿੰਦਰ ਸਿੰਘ ਅਤੇ ਹੋਰ ਨੌਜਵਾਨਾਂ ਨਾਲ ਮਿਲ ਕੇ ਦਰਿਆ ਦੇ ਕਿਨਾਰੇ ਬਣੇ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਲਈ ਅਤੇ ਪਾਣੀ ਦਾ ਰੁਖ ਦੂਜੇ ਪਾਸੇ ਮੋੜਨ ਲਈ ਸੇਵਾ ਵਿੱਚ ਜੁਟਿਆ ਹੋਇਆ ਸੀ। ਬੀਤੀ ਰਾਤ ਜਦੋਂ ਉਹ ਸੇਵਾ ਪੂਰੀ ਕਰਕੇ ਵਾਪਸ ਘਰ ਵੱਲ ਜਾ ਰਿਹਾ ਸੀ ਤਾਂ ਪਿੰਡ ਦੇ ਕੋਲ ਬਣੇ ਨਹਿਰੀ ਸੂਏ ਦੇ ਪੁਲ ਤੇ ਮਿੱਟੀ ਦੀ ਗਾਰ ਕਾਰਨ ਉਸ ਦਾ ਪੈਰ ਫਿਸਲ ਜਾਂਦਾ ਹੈ। ਪਾਣੀ ਵੱਧ ਹੋਣ ਕਰਕੇ ਉਹ ਡੁੱਬ ਗਿਆ ਅਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਰੂਪਨਗਰ ਦੇ ਸਰਕਾਰੀ ਹਸਪਤਾਲ ਵਿੱਚ ਭੇਜਿਆ ਗਿਆ ਹੈ। ਮ੍ਰਿਤਕ ਆਪਣੇ ਪਿੱਛੇ ਮਾਪਿਆਂ, ਵਿਧਵਾ ਪਤਨੀ, 7 ਸਾਲਾਂ ਦੀ ਬੇਟੀ ਅਤੇ 5 ਸਾਲਾਂ ਦੇ ਪੁੱਤਰ ਨੂੰ ਛੱਡ ਗਿਆ ਹੈ। ਇਸ ਘਟਨਾ ਤੋਂ ਬਾਅਦ ਇਲਾਕੇ ਵਿੱਚ ਸੋਗ ਦਾ ਮਾਹੌਲ ਹੈ। ਪ੍ਰਸ਼ਾਸਨ ਵੱਲੋਂ ਦੁੱਖ ਪ੍ਰਗਟ ਕਰਦਿਆਂ ਪਰਿਵਾਰ ਨੂੰ 50,000 ਰੁਪਏ ਦੀ ਸਹਾਇਤਾ ਦਿੱਤੀ ਗਈ ਹੈ।
ਦੇਖੋ ਜੀ, ਇੱਕ ਬਹੁਤ ਹੀ ਦਰਦਨਾਕ ਜਿਹੜੀ ਘਟਨਾ ਇਸ ਪਰਿਵਾਰ ਨਾਲ, ਨਿਰਮਲ ਸਿੰਘ ਜੀ, ਇਸ ਪਰਿਵਾਰ ਨਾਲ ਘਟੀ ਹੈ। ਇਹਨਾਂ ਦਾ ਬੇਟਾ ਅਮਰਿੰਦਰ ਸਿੰਘ, ਉਹ ਬੰਨ੍ਹ ਤੇ ਜਿਹੜਾ ਸੇਵਾ ਕਰਦਾ ਰਿਹਾ, ਤਕਰੀਬਨ 15 ਦਿਨ ਹੋ ਗਏ। ਤੁਹਾਨੂੰ ਪਤਾ ਹੀ ਹੈ ਕਿ ਦੌਦਪੁਰ ਵਿਖੇ ਇੱਕ ਬਹੁਤ ਜੰਗੀ ਪੱਧਰ ਤੇ ਜਿਹੜਾ ਕੰਮ ਚੱਲ ਰਿਹਾ ਸੀ ਤਾਂ ਕਿ ਇਹ ਜਿਹੜਾ ਸਾਡਾ ਇਲਾਕਾ ਹੈ, ਇਹ ਬਚ ਸਕੇ। ਉੱਥੇ ਜਿਹੜੇ ਸੈਂਡ ਬੈਗ ਰੱਖੇ ਜਾ ਰਹੇ ਸੀ, ਬੰਨ੍ਹ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਨਾਂ 'ਚ ਵੀ ਉਹ ਪੂਰਾ ਹਿੱਸਾ ਪਾਇਆ ਉਸ ਬੱਚੇ ਨੇ। ਲੇਕਿਨ ਅਕਾਲ ਪੁਰਖ ਦੀ ਪਤਾ ਨਹੀਂ ਕੀ ਮਰਜ਼ੀ ਸੀ ਕਿ ਉਸ ਬੱਚੇ ਦੀ ਇੱਕ ਇੱਥੇ ਜੋ ਡਰੇਨ ਹੈ, ਉਹਦੇ 'ਚ ਗਿਰ ਕੇ ਮੌਤ ਹੋ ਗਈ। ਸੋ ਇੱਕ ਬਹੁਤ ਵੱਡਾ ਜਿਹੜਾ ਹੈਗਾ ਦੁੱਖ ਪਰਿਵਾਰ ਤੇ ਪਿਆ ਤੇ ਸਰਕਾਰ ਇਹਨਾਂ ਦੇ ਨਾਲ ਹੈ। ਵਿਆਹਿਆ ਹੋਇਆ ਸੀ, ਉਹਦੇ ਦੋ ਬੱਚੇ ਵੀ ਨੇ। ਤੇ ਅਸੀਂ ਐਸਡੀਐਮ ਸਾਹਿਬ ਆਏ ਨੇ, ਅਸੀਂ ਸਾਰਾ ਜੋ ਵੀ ਮੈਕਸੀਮਮ ਹੋ ਸਕਦਾ ਇਹਨਾਂ ਲਈ ਜੋ ਹੈਗਾ ਕਰਾਂਗੇ ਸਰਕਾਰ ਵੱਲੋਂ। ਬਾਕੀ 50,000 ਰੁਪਇਆ ਕੁਛ ਮਦਦ ਅਸੀਂ ਇਕੱਠੇ ਕੀਤੀ ਹੈ, ਉਹ ਇਹਨਾਂ ਨੂੰ, ਉਹਨਾਂ ਦੇ ਫਾਦਰ ਨੂੰ, ਨਿਰਮਲ ਸਿੰਘ ਜੀ ਨੂੰ ਦਿੱਤੀ ਹੈ। ਤੇ ਅਕਾਲ ਪੁਰਖ ਅੱਗੇ ਇਹੀ ਅਰਦਾਸ ਬੇਨਤੀ ਕਿ ਸੁੱਖ ਵਰਤਾਨ ਇਸ ਪਰਿਵਾਰ ਤੇ ਵੀ ਤੇ ਸਾਡੇ ਪੰਜਾਬ ਤੇ ਵੀ, ਜੋ ਇੱਕ ਬਹੁਤ ਵੱਡੀ ਬਿਪਤਾ ਪਈ ਹੈ ਪੰਜਾਬ ਤੇ, ਤਕਰੀਬਨ ਅੱਧਾ ਪੰਜਾਬ ਜਿਹੜਾ ਡੁੱਬਿਆ ਹੋਇਆ ਹੈ। ਸੋ ਵਾਹਿਗੁਰੂ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।